ਸਤਿ ਸ਼੍ਰੀ ਅਕਾਲ, ਤੁਹਾਡੇ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਅਰਵਿਕਾ ਦੇ ਸਫ਼ਰ ਦੇ ਵਿੱਚ। ਤੇ ਮੈਂ ਫਾਈਨਲੀ ਪਹੁੰਚ ਚੁੱਕੀ ਹਾਂ Tana Toraja ਦੇ ਵਿੱਚ, ਜਿੱਥੋਂ ਕਿ ਮੈਂ ਆਪਣਾ ਸਫ਼ਰ ਸ਼ੁਰੂ ਕਰ
ਜਗ੍ਹਾ ਤੇ ਪਤਾ ਨਹੀਂ ਕਿ ਮੈਨੂੰ ਮੇਰਾ ਫੁੱਲੇ ਫੁੱਲੇ ਲੱਗਿਆ ਪਿਆ। ਤੇ ਫਾਈਨਲੀ ਘੁੰਮਣ ਦਾ ਰਸਤੇ ਤੋਂ ਨਿਕਲੇ ਆ, ਗੱਡੀ 'ਚ ਬੈਠੇ ਆ।
So you can rental motorbike around.
ਤੇ ਜੋ ਪੁਲਿਸ ਵਾਲੇ ਵੀਰੇ ਨੇ ਸਾਨੂੰ ਉੱਥੇ ਛੱਡਿਆ ਸੀਗਾ ਨਾ, ਉਹਨਾਂ ਦੇ ਦੋਸਤ ਸਾਨੂੰ ਲੈਣ ਆਇਆ।
Or maybe you go with me with.
ਤੇ ਅਸੀਂ ਹੁਣ ਡਰਾਈਵਰ ਦੇ ਨਾਲ ਬੈਠ ਚੁੱਕੇ ਹਾਂ ਤੇ ਇਸ ਸਮੇਂ ਅਸੀਂ ਕ੍ਰੋਸ ਕਰ ਰਹੇ ਹਾਂ ਮਾਰਕੀਟ 'ਚੋਂ ਔਰ Tana Toraja ਅਸੀਂ ਪਹੁੰਚ ਚੁੱਕੇ ਹਾਂ। ਤੇ ਇਹ ਹੈ Tana Toraja, ਜੋ ਕਿ ਬਹੁਤ ਜ਼ਿਆਦਾ ਖੂਬਸੂਰਤ ਹੈ। ਏਅਰ ਕੁਆਲਿਟੀ ਵੀ ਬਹੁਤ ਪਿਆਰੀ ਹੈ, ਵੈਦਰ ਬਹੁਤ ਪਿਆਰਾ ਹੈ ਔਰ ਇੱਥੇ ਜੋ ਆਰਕੀਟੈਕਚਰ ਹੈ ਆਪਣਾ ਘਰਾਂ ਦਾ, ਉਹ ਬਹੁਤ ਜ਼ਿਆਦਾ ਡਿਫਰੈਂਟ ਹੈ ਤੇ ਬਹੁਤ ਜ਼ਿਆਦਾ ਇੰਸਪਾਇਰ ਵੀ ਕਰਦਾ ਹੈ। ਤੇ ਤੇ ਹਰ ਚੀਜ਼ ਤੁਹਾਨੂੰ ਖਾਣ ਪੀਣ ਦੀ, ਤੁਹਾਨੂੰ ਫੂਡ ਹੈਬਿਟਸ ਦੇ ਲਈ ਤੁਹਾਨੂੰ ਸਟੋਰਸ ਵਗੈਰਾ, ਸ਼ੋਪਿੰਗ ਲਈ ਵੀ ਚੀਜ਼ਾਂ ਦਿਖ ਜਾਣਗੀਆਂ ਤੇ ਹੋਸਪਿਟਲਸ, ਬੈਂਕ, ਐਵਰੀਥਿੰਗ ਜੋ ਹੈਗਾ ਅਵੇਲੇਬਲ ਹੈਗਾ। ਆਪਾਂ ਕਹਿ ਸਕਦੇ ਛੋਟਾ ਜਿਹਾ ਟਾਊਨ ਹੈਗਾ ਆ, ਜਿੱਥੇ ਹਰ ਪ੍ਰਕਾਰ ਦੀ ਚੀਜ਼ਾਂ ਜਿਹੜੀਆਂ ਹੈਗੀਆਂ ਅਵੇਲੇਬਲ ਹੈਗੀਆਂ ਆ ਤੇ ਬਹੁਤ ਸੋਹਣਾ ਹੈ। ਦੇਖੋ, ਇਹ ਇੱਕਦਮ ਵੈਦਰ, ਬਾਦਲ ਨੀਚੇ ਆ।
ਵਾਲੇ ਜੋ ਭਈਆ ਹੈ, ਉਹ ਜੋ ਸਾਨੂੰ ਨਹੀਂ ਮਿਲੇ ਹੈ, ਸਾਨੂੰ ਬੋਲਦੇ ਕਿ ਉਹਨਾਂ ਨੇ ਸ਼ਾਹਰੁਖ ਖਾਨ ਦੇ ਬਹੁਤ ਵੱਡੇ ਫੈਨ ਹੈ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਦੂਸਰੀ ਕੰਟਰੀ 'ਚ ਜਦੋਂ ਲੋਕ ਆਪਣੇ ਬਾਲੀਵੁੱਡ ਦੇ ਸਟਾਰਸ ਨੂੰ ਜਾਣਦੇ ਆ। ਕਹਿੰਦੇ ਕਿ ਉਹਦੀ ਮੂਵੀ ਦੇਖੀ ਹੈ ਕੁਛ ਕੁਛ ਹੋਤਾ ਹੈ, ਪਰ ਉਹਦਾ ਮਤਲਬ ਨਹੀਂ ਪਤਾ। ਫਿਰ ਮੈਂ ਉਹਨਾਂ ਨੂੰ ਮਤਲਬ ਦਿਖਾਇਆ, ਦੱਸਿਆ।
See?
ਬੜਾ ਸਵੀਟ ਹੈ।
ਸੋ ਭਈਆ ਹੁਣ ਸਾਨੂੰ ਸਾਡੀ destination ਤੇ ਲੈ ਕੇ ਜਾ ਰਹੇ ਆ, ਜੋ ਕਿ ਸਾਡਾ ਜਿਹੜਾ ਹੈਗਾ ਹੈ ਹੋਮ ਸਟੇ ਹੈ।
Can help you also grab.
ਇੱਥੇ ਹੋਟਲਸ ਦੀ ਅਵੇਲੇਬਿਲਟੀ ਬਹੁਤ ਘੱਟ ਹੈਗੀ ਹੈ because ਤੇ ਬਹੁਤ ਜ਼ਿਆਦਾ ਘੱਟ ਹੋਟਲਸ ਹੈਗੇ ਆ। ਸੋ ਆਪਾਂ ਹੋਮ ਸਟੇ ਜਿਹੜਾ ਪ੍ਰੈਫਰ ਕੀਤਾ ਹੈ।
ये इसकी ਰਿਕਾਰਡਿੰਗ ਲਿਮਿਟ ਬਾਰ ਬਾਰ ਕਮ ਕਿਉਂ ਹੋਤੀ ਜਾ ਰਹੀ ਹੈ?
ਹੋਮ ਸਟੇ ਜਿਹੜਾ ਸਾਡਾ ਹੈਗਾ ਇੱਕ ਥੋੜ੍ਹਾ ਜਿਹਾ ਸਾਈਡ ਤੇ ਜਾ ਕੇ ਮੇਨ ਸਿਟੀ ਤੋਂ, ਗਾਓਂ ਦੇ ਵਿੱਚ ਹੈਗਾ, ਤਾਂ ਆਪਾਂ ਉਹਦੇ ਵੱਲ ਜਾ ਰਹੇ ਹੈਗੇ ਆ।
ਅੰਬਰ, इसकी ਰਿਕਾਰਡਿੰਗ ਲਿਮਿਟ ਆਪਣੇ ਆਪ ਕਮ ਕਿਉਂ ਹੋਤੀ ਜਾ ਰਹੀ ਹੈ? ਪਿੰਡ ਪਹੁੰਚ ਚੁੱਕੀ ਹਾਂ। ਇਹ ਹੈ Indonesia ਦੇ ਗਾਓਂ ਦਾ ਘਰ ਔਰ ਇਹਦੇ ਵਿੱਚ ਮੈਂ ਰੁਕਣ ਵਾਲੀ ਹਾਂ ਮੈਂ ਰੁਕਣ ਵਾਲੀ ਹਾਂ। ਜੇ ਤੁਸੀਂ ਧਿਆਨ ਨਾਲ ਦੇਖੋ ਤੇ ਇੱਥੇ ਸਾਰੇ ਜਿਹੜੇ ਸਿੰਗ ਲੱਗੇ ਪਏ ਆ, ਠੀਕ ਹੈ। ਇਹ ਸਿੰਗ ਜਿਹੜੇ ਹੁੰਦੇ ਆ, ਇਹ ਭੈਂਸ ਦੇ ਆ। ਭੈਂਸੇ ਦੀ ਬਲੀ ਦਿੱਤੀ ਜਾਂਦੀ ਹੈ, ਉਹਦੇ ਸਿੰਗ ਲੱਗੇ ਪਏ ਆ, ਠੀਕ ਹੈ। ਔਰ ਇਹਦੇ ਅੰਦਰ ਹੀ ਮੈਂ ਰਹਿਣ ਵਾਲੀ ਹਾਂ, ਇਸ ਕਮਰੇ ਦੇ ਅੰਦਰ। ਇਹ ਦੇਖੋ, ਸਾਰੇ ਪਾਸੇ ਇੱਦਾਂ ਦੇ ਬਣੇ ਪਏ ਆ। ਇਹ ਇਦਾਂ ਦੇ ਇਸ ਲਈ ਬਣਾਏ ਜਾਂਦੇ ਕਿਉਂਕਿ ਆਪਣੀ ਪੂਰਵਜਾਂ ਦੀ ਯਾਦ ਦੇ ਵਿੱਚ ਇਹ ਇਦਾਂ ਦੇ ਘਰ ਬਣਾਉਂਦੇ ਆ। ਨਾਰਥ ਜਿਹੜਾ ਰਿਪਰੈਜ਼ੈਂਟ ਕਰਦਾ ਹੈਗਾ ਹੈ ਲਾਈਫ ਨੂੰ ਇਹਨਾਂ ਦੇ ਵਿੱਚ, ਤੇ ਈਸਟ ਰਿਪਰੈਜ਼ੈਂਟ, ਦੂਜਾ ਜਿਹੜਾ ਪਾਸਾ ਦਾ ਈਸਟ ਵਾਲੀ ਸਾਈਡ ਆ, ਉਹ ਡੈਥ ਨੂੰ ਰਿਪਰੈਜ਼ੈਂਟ ਕਰਦਾ ਹੈ। ਤੇ ਚੜ੍ਹਦਾ ਪਾਸਾ ਜਿਹੜਾ ਨਾਰਥ ਨੂੰ ਰਿਪਰੈਜ਼ੈਂਟ ਕਰ ਰਿਹਾ ਤੇ ਪਿਛਲਾ ਪਾਸਾ ਡੈਥ ਨੂੰ ਰਿਪਰੈਜ਼ੈਂਟ ਕਰ ਰਿਹਾ। ਤੇ ਇਹ ਇਹਨਾਂ ਦੇ ਬਲੀ ਦਿੱਤੀ ਜਾਂਦੀ ਹੈ। ਤੇ ਮੈਂ ਰੁਕੀ ਹੋਈ ਹਾਂ ਅੱਜ। ਦੇਖੋ, ਅੱਜ ਮੇਰਾ ਸਟੇ ਹੈ। ਖਿੜਕੀਆਂ ਹੈ ਇੱਥੇ, ਨੀਚੇ ਕਾਫੀ ਖੁੱਲੀ ਜਗ੍ਹਾ ਜੋ ਤੁਹਾਨੂੰ ਦਿਖਾ ਰਹੀ ਸੀ ਨਾ ਨੀਚੇ ਤੋਂ, ਉਹ ਇਦਾਂ ਦਾ ਹੈ। ਔਰ ਇੱਥੇ ਇਹਨਾਂ ਨੇ ਬੈੱਡ ਲਗਾਇਆ, ਗੱਦੇ ਲਗਾਏ ਆ, ਇਹ ਸੌਣ ਨੂੰ ਹੈ, ਠੀਕ ਹੈ। ਔਰ ਬਹੁਤ ਪਿਆਰਾ ਹੈ, ਟ੍ਰੈਡੀਸ਼ਨਲ ਇੰਡੋਨੇਸ਼ੀਅਨ ਉਹਦੇ ਵਿੱਚ ਘਰ 'ਚ ਸੋ ਰਹੀ ਹਾਂ ਮੈਂ। ਅੱਛਾ ਲੱਗ ਰਿਹਾ ਹੈ, ਇੰਡੋਨੇਸ਼ੀਅਨ ਦੇ ਟ੍ਰੈਡੀਸ਼ਨਲ ਘਰ 'ਚ ਸੋ ਰਹੀ ਹਾਂ ਔਰ ਬਹੁਤ ਵਧੀਆ ਹੈ। ਅੰਦਰ ਇੱਥੇ ਸੁੱਤੀ ਪਈ ਸੀਗੀ ਇਹਨਾਂ ਨੇ, ਮੈਂ ਇੱਥੇ ਸੋ ਰਹੀ ਹਾਂ, ਅੰਬਰਸਰ ਅੰਦਰ ਸੋ ਰਿਹਾ। ਸੋ ਇਹ ਚੀਜ਼ ਹੈ, ਵਧੀਆ ਲੱਗ ਰਿਹਾ ਹੈ। ਦੇਖੋ ਦਾ ਵਿਊ ਇਹ ਦੇਖੋ, ਇਹਦੇ ਵਿੱਚ ਹੀ ਅਸੀਂ ਇਹਨਾਂ ਵਿੱਚੋਂ ਇੱਕ ਦੇ ਵਿੱਚ ਰੁਕੇ ਪਏ ਹਾਂ।
ਸਤਿ ਸ਼੍ਰੀ ਅਕਾਲ, ਤੇ ਮੈਂ ਇਸ ਸਮੇਂ ਆ ਚੁੱਕੀ ਹਾਂ Indonesia ਦੇ Tana Toraja ਦੇ ਵਿੱਚ, ਠੀਕ ਹੈ। ਤੇ ਮੈਂ ਜਦੋਂ ਰਸਤੇ 'ਚ ਆ ਰਹੀ ਸੀਗੀ ਤੇ ਮੈਨੂੰ ਨਾ ਮੈਂ ਰਸਤੇ ਤੋਂ ਇਹ ਲਿਆ ਹੈ, ਜਿਹਦੇ ਵਿੱਚ ਕਿ ਮੈਨੂੰ ਇੱਕ ਇਹ ਫਰੂਟ ਦਿਖਿਆ ਜੋ ਕਿ ਮੈਂ ਬਾਏ ਕੀਤਾ, ਤੇ ਸਾਨੂੰ ਲੋਕਲ ਨੇ ਇਹਦਾ ਇੰਟਰੋਡਿਊਸ ਕਰਵਾਇਆ, ਕਹਿੰਦੇ ਕਿ ਇਹ ਫਰੂਟ ਹੈ। ਤੇ ਮੈਂ ਜਦੋਂ ਇਹਨੂੰ ਫਰੂਟ ਨੂੰ ਦੇਖਿਆ, ਮੈਂ ਕਿਹਾ ਸਰ ਇਹ ਦੇਖਿਓ, ਇਹ ਨਾ ਪੂਰਾ ਉਹਤੇ ਲਿਖਾ ਨਹੀਂ ਲੱਗਦਾ ਸੱਪ ਦੀ ਤਰ੍ਹਾਂ, ਜਿੱਦਾਂ ਸੱਪ ਦੀ ਸਕਿਨ ਹੁੰਦੀ ਹੈ, ਜਦੋਂ ਤੁਸੀਂ ਧਿਆਨ ਨਾਲ ਦੇਖੋਗੇ ਤਾਂ। ਤੇ ਸਰ ਮੈਨੂੰ ਕਹਿੰਦੇ ਇਹਦਾ ਨਾਂ ਹੀ ਜਿਹੜਾ ਹੈਗਾ ਆ ਉਹ ਸਨੇਕ ਫਰੂਟ ਹੈ। ਦੇਖੋ ਸਾਡੇ ਜਿੱਦਾਂ ਲੋਕਲ ਲੋਕ ਕਿੱਦਾਂ ਜਿਹੜਾ ਹੈਗਾ ਆ, ਜਿਹੜਾ ਫਰੂਟ ਦੇ ਆਕਾਰ ਨੂੰ ਦੇਖ ਕੇ, ਸਾਈਜ਼ ਨੂੰ ਦੇਖ ਕੇ, ਉਹਦੀ ਬਣਾਵਟ ਨੂੰ ਦੇਖ ਕੇ ਉਹਦਾ ਨਾਂ ਰੱਖਿਆ ਗਿਆ ਹੈ। ਅਗਰ ਤੁਸੀਂ ਦੇਖੋ ਤੇ ਪੂਰੇ ਸੱਪ ਦੀ ਸਕਿਨ ਵਰਗਾ ਲੱਗ ਰਿਹਾ ਆ ਔਰ ਇਹ ਖਾਣ ਦੇ ਵਿੱਚ ਇੱਕਦਮ ਮਿੱਠਾ ਆ। ਮੈਨੂੰ ਤਾਂ ਪਤਾ ਵੀ ਨਹੀਂ ਸੀ ਇਹਨੂੰ ਖਾਣਾ ਕਿੱਦਾਂ, ਫਿਰ ਸਾਨੂੰ ਲੋਕਲ ਨੇ ਦੱਸਿਆ ਵੀ ਛਿੱਲਿਆ ਜਾਂਦਾ ਹੈ। ਤੁਹਾਨੂੰ ਤਾਂ ਮੈਂ ਛਿੱਲ ਕੇ ਦਿਖਾਨੀ ਆ। ਔਰ ਇਹਦੇ ਵਿੱਚੋਂ ਦੀ ਤਿੰਨ ਪੀਸ ਨਿਕਲਦੇ ਆ, ਠੀਕ ਹੈ। ਮੈਂ ਤੁਹਾਨੂੰ ਦੱਸਦੀ ਹਾਂ, ਜਿੱਦਾਂ ਕਿ ਜਿੱਦਾਂ ਮੈਂ ਛਿੱਲ ਰਹੀ ਹਾਂ, ਦੋ ਮਿੰਟ 'ਚ ਛਿੱਲ ਜਾਂਦਾ ਆ, ਜ਼ਿਆਦਾ ਉਹ ਨਹੀਂ ਹੈ। ਇਹ ਦੇਖੋ, ਹੁਣ ਉਹਨੂੰ ਛਿੱਲੂੰਗੀ ਚੋਂ ਤਿੰਨ ਪੀਸ ਨਿਕਲਦੇ ਆ ਔਰ ਇਹਦੇ ਵਿੱਚੋਂ ਜੋ ਬੀਜ ਨਿਕਲਦਾ ਆ, ਇਹ ਦੇਖੋ ਮਿੱਠਾ ਆ ਥੋੜਾ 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 ਚੀਕੂ ਦਾ ਔਰ ਥੋੜਾ ਮਿੱਠਾ ਜਿਹਾ ਫਲੇਵਰ ਦੇ ਰਿਹਾ। ਚੀਕੂ ਥੋੜਾ ਜਿਹਾ ਹੁੰਦਾ ਹੈ ਨਾ, ਹਲਕਾ ਜਿਹਾ ਚੀਕੂ ਹੀ ਫਲੇਵਰ ਹੁੰਦਾ ਹੈ ਉਹ ਵਾਲਾ। ਔਰ ਇਹ ਇੱਦਾਂ ਦਾ ਬੀਜ ਨਿਕਲ ਰਿਹਾ ਹੈ, ਠੀਕ ਹੈ। ਔਰ ਇਹ ਜੋ ਬੀਜ ਹੈ, ਤੁਹਾਨੂੰ ਮੈਨੂੰ ਦੇਖ ਕੇ ਪਤਾ ਨਹੀਂ ਕਿਉਂ ਇਹਨੂੰ ਦੇਖ ਕੇ ਨਾ ਲੀਚੀ ਦੀ ਯਾਦ ਆ ਰਹੀ ਹੈ, ਬਟ ਇਹ ਲੀਚੀ ਵਰਗਾ ਬਿਲਕੁਲ ਸਵਾਦ ਨਹੀਂ ਦੇ ਰਿਹਾ, ਕਿਉਂਕਿ ਲੀਚੀ ਬਹੁਤ ਗਿੱਲੀ ਗਿੱਲੀ ਹੁੰਦੀ ਹੈ, ਬਹੁਤ ਸੁੱਕਾ ਸੁੱਕਾ ਫਰੂਟ ਹੈ। ਤੇ ਵਧੀਆ ਲੱਗਾ ਇਹਨੂੰ ਖਾ ਕੇ ਔਰ ਹੁਣ ਮੈਂ ਖਾ ਰਹੀ ਹਾਂ। ਬਹੁਤ ਸਵਾਦ ਹੈ। Thank you ਇੰਨਾ ਟੇਸਟੀ ਫਰੂਟ ਸਾਨੂੰ ਦਵਾਉਣ ਲਈ। ਜਿੱਦਾਂ ਕਹਿੰਦੇ ਆ ਕਿ ਹਰ ਇੱਕ ਕੰਟਰੀ 'ਚ ਇੱਕ ਡਿਫਰੈਂਟ ਪ੍ਰਕਾਰ ਦਾ ਫਰੂਟ ਹੁੰਦਾ ਹੈ ਔਰ ਉਹ ਇਹ ਹੈ ਠੰਡਾ ਫਰੂਟ ਹੈ ਔਰ ਸਾਡੇ ਲਈ ਬਹੁਤ ਵਧੀਆ ਹੈ। Thank you. Indonesia the street ਤੇ ਆ ਚੁੱਕੀ ਹਾਂ ਤੇ ਆਪਾਂ ਹੁਣੀ ਆਪਣੇ ਕੱਪੜੇ ਤੇ ਲਾਂਡਰੀ ਵਾਸਤੇ। ਤਾਂ ਦੇਖੋ ਇੱਥੇ ਕਿੰਨੀ ਸੋਹਣੀ ਭੈਂਸ ਦੀ ਪੀਟੀ ਬਣੀ ਹੈ। ਔਰ ਆਪਾਂ ਹੁਣ ਬਾਈਕ ਦੇ ਬਾਰੇ ਪਤਾ ਕਰ ਰਹੇ ਹਾਂ, ਰੈਂਟ ਰੈਂਟਲ ਬਾਈਕ ਮਿਲ ਜਾਂਦੀ। ਇਹ ਵੀ ਦੇਖੋ ਅਜੀਬ ਜਿਹਾ ਹੈਗਾ ਆ। ਵਾਲੀ ਜਿਹਦੇ 'ਚ ਮੈਂ ਅੱਗੇ ਬੈਠੀ ਹਾਂ ਤਾਂ ਮੇਰਾ ਡਰਾਈਵਰ ਜਿਹੜਾ ਤੁਸੀਂ ਦੇਖ ਰਹੇ ਹੋ ਪਿੱਛੇ ਬੈਠਾ ਹੈ, ਠੀਕ ਹੈ। ਤਾਂ ਇਹ ਦੇਖੋ ਜਿਹੜੇ ਤੁਹਾਨੂੰ ਟੁਕਟੁਕੀ ਦਿਖਾਈ ਸੀ, ਉਹ ਟੁਕਟੁਕੀ 'ਚ ਮੈਂ ਬੈਠੀ ਪਈ ਹਾਂ ਇੰਡੋ ਵਿੱਚ, ਠੀਕ ਹੈ, ਔਰ ਘੁੰਮ ਰਹੀ ਹੈ। ਅਸੀਂ ਮੋਟਰ ਬਾਈਕ ਰੈਂਟ ਕਰਨ ਆਏ ਹਾਂ ਤੇ ਮੋਟਰ ਬਾਈਕ ਰੈਂਟ, ਇਹ ਅੰਕਲ ਹੈ ਜੋ ਸਾਨੂੰ ਮੋਟਰ ਬਾਈਕ ਦੇ ਰਹੇ ਆ। ਇਹ ਇਹਨਾਂ ਦੀ ਬੇਟੀ ਹੈ। ਸੌਰੀ ਸੌਰੀ ਸੌਰੀ। ਹੁਣ ਮੋਟਰ ਬਾਈਕ ਲੈ ਲਈ ਹੈ ਕਿਉਂਕਿ ਬਹੁਤ ਧੱਕੇ ਖਾ ਲਏ ਲੋਕਲ ਵਹੀਕਲ ਦੇ, ਹੁਣ ਮੋਟਰ ਬਾਈਕ ਲਈ ਜਾਏਗੀ। ਅਸੀਂ ਰੈਂਟਲ ਬਾਈਕ ਲੈ ਲਈ ਹੈ, ਸਾਡੀ ਬਾਈਕ ਹੈ। ਹੁਣ ਅਸੀਂ ਪੈਟਰੋਲ ਪੰਪ ਤੇ ਅਸੀਂ ਖੜੇ ਆ। ਇੱਥੇ ਸਾਨੂੰ ਇਹ ਬੀਬੀ ਮਿਲ ਗਈ ਜਿਹੜੀ ਗਾਈਡ ਹੈ, ਗੱਲ ਕਰਦਾ ਪਿਆ ਆ। ਚਲੋ ਹੁਣ ਆਪਾਂ ਜਾ ਰਹੇ ਹਾਂ ਲੋਹਾ ਲੰਡੂ ਸਮਥਿੰਗ ਕੋਈ ਜਗ੍ਹਾ ਹੈ, ਠੀਕ ਹੈ, ਉੱਥੇ ਜਾਵਾਂਗੇ ਤੇ ਵੀਡੀਓ ਬਣਾਵਾਂਗੇ। के लोहा लॉन्ड्री में
The lights and for my guiding depend of you, you can give it pleasure.
और यहाँ पे बंदा बोल रहा है कि उसकी पता नहीं लाइट है ख़ानदान की, वो लेके जाएगा तो पचास हज़ार रुपये लेगा। पता नहीं क्या समझ में नहीं आई। मैंने कहा हाँ पचास हज़ार के डेढ़ लाख की आग बाल दूँ यहाँ पे। लोग भी कुछ भी कुछ भी धंधा है।
Because uh, land organization for the family. Yeah.
I know, I know. I respect the family organization and you are okay.
Yeah.
So only light is okay,
ਸੁਣ ਰਹੇ ਗੱਲ? ਆਪਣਾ ਆਪਣਾ ਤਰੀਕਾ ਹੈ।
and that's all. No need to pay extra.
ਕਹਿੰਦੇ ਸ਼ਰਧਾ ਸਭ ਤੋਂ ਵੱਡਾ ਬਿਜ਼ਨਸ ਹੈ।
Only fifty thousand.
Yeah.
Because the light belongs to family.
Yeah.
Oh.
Only like fifty thousand.
Yeah, and
Yeah. Like
इतना हो गया छः सौ सात सौ रुपये बजट बढ़ता चला जाता है।
you not pay guide. You not pay guide.
Okay, no pay.
Where are you from?
I'm from India.
India.
India, Indonesia.
Yeah.
दूसरे के रिलीजन की हम इंडिया वाले बहुत ज़्यादा इज्जत करते हैं, दूसरे की फीलिंग्स की, दूसरे की।
Hi there.
ਦੋ ਆਸਟ੍ਰੇਲੀਆ ਦੇ ਬੰਦੇ ਮਿਲੇ ਆ, ਤੁਸੀਂ ਦੇਖ ਸਕੋਗੇ ਉਹ ਮੇਰੇ ਪਿੱਛੇ ਜਾ ਰਹੇ ਆ ਜਿਹੜੇ। ਸੋ ਬੜੇ ਸਵੀਟ। ਆਫ ਕੋਰਸ ਬਾਹਰ ਦੇਸ਼ 'ਚ ਆ ਕੇ ਇੱਕ ਦੂਸਰੇ ਟੂਰਿਸਟ ਨੂੰ ਮਿਲ ਕੇ ਚੰਗਾ ਲੱਗਦਾ ਹੈ। ਕਹਿੰਦੇ ਕਿ ਦੋ ਤੋਂ ਤਿੰਨ ਘੰਟੇ ਲੱਗ ਚੁੱਕੇ ਆ ਕੇਵ ਨੂੰ ਕਵਰ ਕਰਦੇ ਹੋਏ ਔਰ ਇਹ ਸਾਡੇ ਨਾਲ ਵੀਬਾ ਲਾਈਟ ਲੈ ਕੇ ਜਾ ਰਿਹਾ ਹੈ। ਠੀਕ ਹੈ, ਇਹ ਜਗ੍ਹਾ ਜਿੱਥੇ ਮੈਂ ਆਈ ਹਾਂ ਇੰਨੀ ਦੂਰ, ਹੁਣ ਤੁਹਾਨੂੰ ਦਿਖਾਣੇ ਕਿੱਥੇ ਆਏ ਆ ਆਪਾਂ। ਠੀਕ ਹੈ, ਇਹ ਗੁਫਾ ਹੈ ਜੋ ਮੈਂ ਤੁਹਾਨੂੰ ਦਿਖਾਣਾ ਚਾਹਾਂਗੀ। ਠੀਕ ਹੈ, ਇਹਦੇ ਵਿੱਚ ਮੈਂ ਹੁਣ ਗਈ ਸੀ, ਇਹਦੇ ਵਿੱਚ ਅਸੀਂ ਸ਼ੂਟ ਕੀਤਾ ਆ। ਇਹਦੇ ਵਿੱਚ ਕਾਫੀ ਸਾਰੀ ਹੱਡੀਆਂ, ਕੋਫਿਨ ਹੈ ਤੇ ਹੁਣ ਮੈਂ ਵਾਪਿਸ ਨਹੀਂ ਜਾਣਾ ਚਾਹੁੰਦੀ ਕਿਉਂਕਿ ਚਲੋ ਬਸ ਆਤਮਾਵਾਂ ਸਾਡਾ ਸਾਥ ਦੇਣ, ਜਿੱਥੇ ਵੀ ਰਹੀਏ ਵਧੀਆ ਰਹੀਏ ਔਰ ਸਾਡਾ ਵਧੀਆ ਜਿਹਾ ਕੰਮ ਹੋ ਜਾਏ। ਸਤਿ ਸ਼੍ਰੀ ਅਕਾਲ। ਤੇ ਇਸ ਸਮੇਂ ਅਸੀਂ ਪਹੁੰਚ ਚੁੱਕੇ ਹਾਂ ਗੁਫਾ ਦੇ ਵਿੱਚ, ਜਿੱਥੇ ਸਾਰੇ ਦੇ ਸਾਰੇ ਕੋਫਿਨ ਰੱਖੇ ਹੋਏ ਆ, ਲਾਸ਼ਾਂ ਹੈ ਲੋਕਾਂ ਦੀਆਂ। ਤੁਸੀਂ ਦੇਖ ਸਕਦੇ ਹੋ ਇੱਥੇ ਖੋਪੜੀਆਂ ਹੈ ਬਹੁਤ ਸਾਲਾਂ ਪੁਰਾਣੀਆਂ। ਇੱਥੇ ਕੀ ਕੀਤਾ ਜਾਂਦਾ ਹੈ ਕਿ ਲੋਕ ਜੋ ਹੈ, ਇਹ ਦੇਖੋ ਕੋਫਿਨ ਹੈ, ਤੁਸੀਂ ਦੇਖ ਪਾ ਰਹੇ ਹੋ ਜਿੱਦਾਂ ਕਿ, ਔਰ ਇਹ ਲਾਈਟ ਲੈ ਕੇ ਚੱਲ ਰਹੇ ਹੈ। ਇਹ ਪਹਿਲ ਇਹ ਜ਼ਰੂਰੀ ਹੈ ਇੱਥੇ ਕਿ ਤੁਸੀਂ ਇੱਧਰ ਕੇ ਲਾਈਟ ਲੈ ਕੇ ਆਉਣੀ ਹੈ, ਕਿਉਂਕਿ ਇਹਨਾਂ ਦੇ ਖਾਨਦਾਨ ਦੇ ਵਿੱਚੋਂ ਦੀ ਪਹਿਲਾ ਜੋ ਬੰਦਾ ਹੈ, ਉਹਨਾਂ ਦੇ ਐਨਸੈਸਟਰਾਂ ਵਿੱਚੋਂ ਇੱਕ ਹੈ। ਤੇ ਮੈਂ ਜੋ ਇੱਥੇ ਆਈ ਹਾਂ, ਮੈਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਇਹ ਸੱਭਿਅਤਾ ਨੂੰ ਦੇਖ ਕੇ ਬਹੁਤ ਜ਼ਿਆਦਾ ਅਚੰਭਿਤ ਮਹਿਸੂਸ ਕਰ ਰਹੀ ਹਾਂ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਜੋ ਹੈਗਾ ਆ ਕਿ ਤੁਹਾਨੂੰ ਪਤਾ ਹੀ ਹੈ ਕਿ ਜਲਾਇਆ ਜਾਂਦਾ ਹੈ ਜਾਂ ਤਾਂ ਫਿਰ ਦਫਨਾਇਆ ਜਾਂਦਾ ਹੈ। ਤੁਹਾਨੂੰ ਮੈਂ ਦਿਖਾਣਾ ਚਾਹਾਂਗੀ, ਇੱਥੇ ਇਹ ਜੋ ਗੁਫਾ ਹੈ ਸਾਰੀ ਦੀ ਸਾਰੀ ਕੋਫਿਨਸ ਨਾਲ ਭਰੀ ਹੋਈ ਹੈ। ਦੇਖੋ, ਇਹ ਵੀ ਕੋਫਿਨ ਹੈ, ਤੁਸੀਂ ਦੇਖ ਪਾ ਰਹੇ ਹੋਗੇ I think ਇਹ ਵਾਲਾ। ਇਹ ਦੇਖੋ, ਸਾਰੇ ਦੇ ਸਾਰੇ ਕੋਫਿਨਸ ਔਰ ਲਾਸ਼ ਨਾਲ ਭਰੀ ਹੋਈ ਹੈ। ਔਰ ਮੈਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਖੁਸ਼ਕਿਸਮਤ ਸਮਝਦੀ ਹਾਂ ਕਿ ਮੈਨੂੰ ਇਹ ਵੀ ਸੱਭਿਅਤਾ ਦੇਖਣ ਦਾ ਜਿਹੜਾ ਮੌਕਾ ਮਿਲਿਆ ਹੈ, ਕਿਉਂਕਿ ਕਿਤੇ ਨਾ ਕਿਤੇ ਮੈਂ ਸੁਣਿਆ ਸੀ ਕਿ ਦਫਨਾਇਆ ਜਾਂਦਾ ਹੈ, ਜਲਾਇਆ ਜਾਂਦਾ ਹੈ, ਬਟ ਇਹ ਜੋ ਸੱਭਿਅਤਾ ਸੀ ਕਿ ਜਿੱਥੇ ਵਿੱਚ ਮੌਤ ਨੂੰ ਅਸੀਂ ਅਪਣਾ ਨਹੀਂ ਰਹੇ ਹਾਂ, ਅਸੀਂ ਇਹ ਨਹੀਂ ਮੰਨਦੇ ਕਿ ਉਹ ਜਾ ਚੁੱਕਿਆ ਦੂਸਰੀ ਦੁਨੀਆ ਵਿੱਚ, ਉਹ ਸਾਡੇ ਨਾਲ ਹੀ ਰਹਿ ਰਿਹਾ ਹੈ। ਉਹਨੂੰ ਹਰ ਜੋ ਸਾਲ ਹੈ ਨਿਕਾਲਿਆ ਜਾਂਦਾ ਕੋਫਿਨ ਵਿੱਚੋਂ, ਨਹਿਲਾਇਆ, ਮਤਲਬ ਵਧੀਆ ਕੱਪੜੇ ਪਵਾਏ ਜਾਂਦੇ ਹੈ, ਜੋ ਵੀ ਉਹਦੇ ਸ਼ੌਂਕ ਸੀਗੇ ਉਹ ਪੂਰੇ ਕੀਤੇ ਜਾਂਦੇ ਹੈ। ਉਹ ਐਕਸੈਪਟ ਹੀ ਨਹੀਂ ਕਰਦੇ ਕਿ ਉਹ ਜਾ ਚੁੱਕਿਆ ਹੈ, ਜੋ ਕਿ ਬੜੀ ਅਚੰਭਿਤ ਵਾਲੀ ਗੱਲ ਹੈ। ਤੇ ਇਹ ਵੀ ਇੱਕ ਕਿਸਮ ਦੀ ਕਿਆ ਸੰਸਕ੍ਰਿਤੀ ਹੈ ਜੋ ਸਾਡੇ ਸਾਡੇ ਤੋਂ ਬਹੁਤ ਵੱਖ ਹੈ, ਪਰ ਸਾਨੂੰ ਬਹੁਤ ਕੁਝ ਸਿਖਾਉਂਦੀ ਵੀ ਹੈ ਔਰ ਸਾਨੂੰ ਚੌਂਕਾਉਂਦੀ ਵੀ ਹੈ। ਤੇ ਜੁੜੇ ਰਹੋ ਮੇਰੇ ਨਾਲ, Arvika Thakur ਨਾਲ, ਤੇ ਮੈਂ ਤੁਹਾਨੂੰ ਹੋਰ ਵੀ ਇਹੋ ਜਿਹੀਆਂ ਅਚੰਭਿਤ ਚੀਜ਼ਾਂ ਨਾਲ ਮਿਲਾਉਂਦੀ ਰਵਾਂਗੀ। ਮੈਂ ਗੁਫਾ ਚੋਂ ਬਾਹਰ ਆ ਗਈ ਹਾਂ ਤੇ ਪਤਾ ਨਹੀਂ, ਮੈਨੂੰ ਸ਼ਾਇਦ ਡਰ ਨਹੀਂ ਲੱਗਦਾ ਕਿਸੇ ਚੀਜ਼ ਤੋਂ। ਹੁਣੀ ਬਾਹਰ ਆਈ ਹਾਂ। ਬਹੁਤ ਕੁਛ ਸੀਗਾ, ਬਹੁਤ ਸਾਰੇ ਤਾਬੂਤ ਪਏ ਸੀਗੇ, ਬਹੁਤ ਸਾਰੀਆਂ ਹੱਡੀਆਂ ਸੀਗੀਆਂ, ਸਕੈਲਟਨ ਸੀਗੇ, ਖੋਪੜੀਆਂ ਸੀਗੀਆਂ ਅਸਲੀ ਇਨਸਾਨ ਦੀਆਂ, ਮੰਮੀ ਵੀ ਸੀਗੀਆਂ, ਉੱਪਰ ਵੀ ਹੈ, ਤੁਸੀਂ ਦੇਖ ਸਕਦੇ। ਇਹ ਦੇਖੋ, ਇੱਥੇ ਮੈਂ ਆਈ ਹਾਂ ਮੇਨ, ਇਹ ਸਾਰੇ ਕੌਫਿਨ ਪਏ ਆ ਔਰ ਇੱਥੇ ਲੋਕਾਂ ਨੇ ਆਪਣੀ ਆਫਰਿੰਗ ਛੱਡੀਆਂ ਆ ਕਿ। ਔਰ ਉੱਪਰ ਵੀ ਮੈਂ ਕੁਛ ਕੁਛ ਦਿਖਿਆ ਸੀ। ਇਹ ਦੇਖੋ ਕਿੱਥੇ ਕਿੱਥੇ ਟੰਗੋਏ ਆ। ਤੇ ਬਸ ਅਰੇ ਬਾਰਿਸ਼ ਹੋ ਰਹੀ ਹੈ, ਛਤਰੀ ਮੇਰੀ ਕੋਈ ਚੱਕ ਕੇ ਲੈ ਗਿਆ ਇੱਥੋਂ ਦੀ, ਮਤਲਬ ਚੱਕੀ ਤੇ ਨਹੀਂ ਹੋਣੀ, ਟੂਰਿਸਟ ਹੀ ਕੋਈ ਲੈ ਕੇ ਗਿਆ ਹੋਣਾ ਬਾਹਰ ਵਾਸਤੇ। ਸੋ ਨੂੰ ਪੁੱਛਿਆ, ਮੇਰੇ ਛਤਰੀ ਦਿਖੀ, ਛਤਰੀ ਦਿਖੀ ਪਰਪਲ ਕਲਰ ਦੀ, ਪਰਪਲ ਕਲਰ ਦੀ, ਪਤਾ ਨਹੀਂ ਕਿਆ ਕਿਆ ਬੋਲ ਰਿਹਾ, ਬਟ ਹਾਂ ਨਹੀਂ ਦੇਖੀ ਕਿਸੇ ਨੇ। ਤੇ ਹੁਣ ਆ ਗਏ ਆ ਵਾਪਸ, ਥੋੜਾ ਵਰਖਾ ਦੇ ਰੁਕਣ ਦਾ ਵੇਟ ਕਰਾਂਗੇ ਕਿਉਂਕਿ ਆਪਾਂ ਸਕੂਟੀ ਤੇ ਆਏ ਆ, ਫਿਰ ਆਪਾਂ ਨਿਕਲਾਂਗੇ ਮੇਬੀ ਅਗਲੀ ਡੈਸਟੀਨੇਸ਼ਨ ਲਈ।
ਸੋ ਬਾਰਿਸ਼ ਬਹੁਤ ਟਾਈਮ ਦੇ ਲਈ ਹੁੰਦੀ ਰਹੀ ਸੀ, ਅਸੀਂ ਕਿਸਮ ਨਾਲ ਫਸ ਗਏ ਸੀਗੇ ਔਰ ਸ਼ਾਮ ਹੋ ਗਈ ਸਾਨੂੰ ਘਰ ਪਹੁੰਚਦੇ ਪਹੁੰਚਦੇ। ਫਿਰ ਅਸੀਂ ਆਪਣਾ ਕਾਫੀ ਟਾਈਮ ਤੱਕ ਬਾਰਿਸ਼ ਦਾ ਵੇਟ ਕੀਤਾ, ਛਤਰੀ ਦਾ ਵੀ ਵੇਟ ਕੀਤਾ। ਫਿਰ ਦੋ ਟੂਰਿਸਟ ਆਏ ਜਿਨ੍ਹਾਂ ਨੇ ਕਿਹਾ ਕਿ ਸਾਡੇ ਕੋਲ ਛਤਰੀ ਸੀਗੀ। ਫਾਈਨਲੀ ਮੈਨੂੰ ਮੇਰੀ ਛਤਰੀ ਤਾਂ ਮਿਲ ਗਈ। ਫਿਰ ਉਸ ਤੋਂ ਬਾਅਦ ਅਸੀਂ ਥੋੜ੍ਹੀ ਜਿਹੀ ਬਾਰਿਸ਼ ਰੁਕੀ, ਫਿਰ ਸਾਡੀ ਟੀਮ ਔਰ ਅਸੀਂ ਸਾਰੇ ਨਿਕਲ ਗਏ destination to the home stay. ਅਤੇ ਵਧੀਆ ਸਫ਼ਰ ਰਿਹਾ ਪਹਿਲਾ ਦਿਨ ਔਰ ਇੱਕ ਅਜੀਬ ਜਿਹਾ ਐਕਸਪੀਰੀਅੰਸ ਹੈ ਜਿਹਨੂੰ ਮੈਂ ਵਰਡਸ 'ਚ ਐਕਸਪਲੇਨ ਨਹੀਂ ਕਰ ਸਕਦੀ। ਅਤੇ ਬਹੁਤ ਸੋਹਣੀ ਜਗ੍ਹਾ ਹੈ, ਬਹੁਤ ਪਿਆਰੀ ਜਗ੍ਹਾ ਹੈ। ਅਤੇ ਹੁਣ ਤਾਂ ਅੱਜ ਤਾਂ ਸਾਡਾ ਪਹਿਲਾ ਦਿਨ ਹੈ, ਅੱਗੇ ਵੀ ਤੁਹਾਨੂੰ ਇਸ ਸਫ਼ਰ ਦੀ ਹੋਰ ਝਲਕ ਦਿਖਾਉਂਦੇ ਰਵਾਂਗੇ। ਬਾਰਿਸ਼ ਨੇ ਥੋੜ੍ਹਾ ਜਿਹਾ ਕੰਮ ਵਿਗਾੜਿਆ ਹੈ ਅਤੇ ਅੱਗੇ ਵੀ ਦਿਖਾਉਂਦੇ ਕਿ ਕਿਹੜੀ ਕਿਹੜੀ ਜਗ੍ਹਾਵਾਂ 'ਤੇ ਮੈਂ ਘੁੰਮੀ ਅਤੇ ਕੀ ਕੀ ਮੈਂ ਦੇਖਿਆ। ਅਤੇ ਇਹ ਮੈਂ ਆਪਣੇ ਹੋਮ ਸਟੇ ਦੀ ਤਰਫ ਜਾਂਦੀ ਹੋਈ ਅਤੇ ਬਾਕੀ ਅਪਡੇਟਸ ਦੇ ਲਈ ਜੁੜੇ ਰਹੋ ਮੇਰੇ ਨਾਲ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ। Thank you so much for watching.